ਮੈਂ ਨਹੀਂ ਰੋਕਿਆ ਵੱਡੇ ਵੀਰ ਜੀ, ਹੱਥ ਤੁਸੀਂ ਦਿੱਤਾ, ਮੈਂ ਨਹੀਂ ਦਿੱਤਾ ਵੀਰ ਜੀ।
ਮੁਲਾਜ਼ਮ ਹੋ ਜੀ?
ਮੈਂ ਵੱਡੇ ਵੀਰੇ ਮੁਲਾਜ਼ਮ ਨਹੀਂ ਹੈ।
ਤੇ ਡਿਊਟੀ ਇੱਥੇ ਕਰ ਰਹੇ ਹੋ ਫਿਰ ਤੁਸੀਂ?
ਮੈਂ ਡਿਊਟੀ ਨਹੀਂ ਵੀਰ ਜੀ, ਮੈਂ ਤਾਂ ਦੇਖ ਰਿਹਾ ਸੀ ਤੁਹਾਨੂੰ।
ਨਾ ਨਾ ਤੁਸੀਂ ਹੱਥ ਦਿੱਤਾ ਹੀ।
ਮੈਂ ਕਿਹਾ ਸਰ ਜੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ, ਆਪਣਾ ਬੰਦਾ ਆ ਖੜੇ ਆ ਜੀ।
ਇਹਨਾਂ ਦੇ ਨਾਲ ਜੀ ਇੱਕ ਮੁਲਾਜ਼ਮ ਸੀਗਾ, ਉਹ ਸੀ ਨਕਲੀ ਮੁਲਾਜ਼ਮ। ਉਹਨੇ ਸਾਨੂੰ ਰੋਕਿਆ ਤੇ ਅਫਸਰ ਹੁਣ ਝੂਠ ਬੋਲ ਰਹੇ ਆ। ਜਦੋਂ ਇਹਨਾਂ ਨੇ ਮੀਡੀਆ ਵੀ ਆਪ ਬੁਲਾਇਆ ਫੋਨ ਕਰਕੇ, ਤੇ ਜਦੋਂ ਆਪਦੇ ਜਾਲ ਚ ਆ ਫਸ ਕੇ ਫੇਰ ਇਹਨਾਂ ਨੇ ਉਹ ਨਕਲੀ ਪੁਲਿਸ
ਉਹਨਾਂ ਨੇ ਲਾਸਟ ਕਾਲ।
ਸੋਸ਼ਲ ਮੀਡੀਆ ਤੇ ਸੁਰਖੀਆਂ ਵਿੱਚ ਰਹਿਣ ਵਾਲੇ ਨੌਜਵਾਨ ਰਫਤਾਰ ਰਾਏ ਦਾ ਅੱਜ ਲੁਧਿਆਣਾ ਟ੍ਰੈਫਿਕ ਪੁਲਿਸ ਨਾਲ ਪੇਚਾ ਪੈ ਗਿਆ। ਮਾਮਲਾ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦਾ ਹੈ, ਜਿੱਥੇ ਤੈਨਾਤ ਟ੍ਰੈਫਿਕ ਮੁਲਾਜ਼ਮ ਦਾ ਕਹਿਣਾ ਹੈ ਕਿ ਰਫਤਾਰ ਨੇ ਜਾਲੀ ਨੰਬਰ ਪਲੇਟਾਂ ਲਗਾਈਆਂ ਹੋਈਆਂ ਸਨ ਤੇ ਗੱਡੀ ਤੇ ਜਾਲੀਆਂ ਲਗਾ ਕੇ ਜਾ ਰਿਹਾ ਸੀ, ਜਿਸ ਨੂੰ ਰੋਕ ਕੇ ਜਦ ਉਹਨਾਂ ਕਾਰਵਾਈ ਕਰਨੀ ਚਾਹੀ ਤਾਂ ਉਸਨੇ ਧਮਕਾਉਣਾ ਸ਼ੁਰੂ ਕਰ ਦਿੱਤਾ। ਜਦਕਿ ਰਫਤਾਰ ਰਾਏ ਦਾ ਕਹਿਣਾ ਹੈ ਕਿ ਰੋਡ ਤੇ ਨਕਲੀ ਮੁਲਾਜ਼ਮ ਡਿਊਟੀ ਦੇ ਰਹੇ ਸਨ, ਜਿਨ੍ਹਾਂ ਵੱਲੋਂ ਉਸ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਮੀਡੀਆ ਨੂੰ ਮੌਕੇ ਤੇ ਬੁਲਾਇਆ ਗਿਆ। ਤੁਸੀਂ ਵੀ ਵੇਖੋ ਰਫਤਾਰ ਰਾਏ ਅਤੇ ਲੁਧਿਆਣਾ ਟ੍ਰੈਫਿਕ ਮੁਲਾਜ਼ਮ ਵਿਚਕਾਰ ਹੋਈ ਤਲਖ ਕਲਾਮੀ ਅਤੇ ਬਹਿਸਬਾਜ਼ੀ ਦੀ ਇਹ ਵੀਡੀਓ।
ਉਹ ਮੈਂ ਜਾਣਦਾ ਨਹੀਂ ਹੈਗਾ, ਮੁਲਾਜ਼ਮ ਹੈ ਨਹੀਂ ਤੁਸੀਂ?
ਮੈਂ ਤਾਂ ਉਹਨਾਂ ਨਾਲ ਮੈਂ ਜਾਣਦਾ ਨਹੀਂ ਇਹਨੂੰ ਕੌਣ
ਆ ਮੁਲਾਜ਼ਮ ਹੀ ਹੈ ਨਹੀਂ ਜੀ। ਆ। ਅੱਛਾ, ਇਹ ਰੋਕਿਆ ਮੈਂ ਇਹਨਾਂ ਨੇ।
ਫੋਨ ਤਾਂ ਤੁਸੀਂ ਲਾਇਆ, ਇੱਕ ਮਿੰਟ, ਫੋਨ ਤਾਂ ਤੁਸੀਂ ਲਾਇਆ, ਫੋਨ ਕੱਢੋ,
ਹੁਣ ਬਣਾ। ਫੋਨ ਕੱਢੋ।
ਮੇਰੀ ਗੱਲ ਸੁਣੋ ਵੀਰੇ, ਇੱਕ ਮਿੰਟ।
ਆਹ ਬੰਦੇ ਨੇ ਸਾਡੀ ਗੱਡੀ ਰੋਕੀ, ਆਹ ਪੱਗ ਬੰਨੀ ਆ ਵੈਬਤੀ, ਹੁਣੇ ਮੁੱਕਰ ਗਿਆ, ਕਹਿੰਦੇ ਸਾਡਾ ਬੰਦਾ ਹੀ ਹੈ ਨਹੀਂ। ਨਹੀਂ ਤੁਸੀਂ ਕਹਿੰਦੇ ਹੋ ਹੁਣੇ ਸਾਡਾ ਬੰਦਾ ਹੀ ਹੈ ਨਹੀਂ।
ਮੇਰੀ ਗੱਲ, ਮੈਨੂੰ
ਮੈਂ ਮੈਨੂੰ ਗੱਲ, ਮੇਰੀ ਗੱਡੀ ਕਿਹਨੇ ਰੋਕੀ? ਗੱਡੀ ਕਿਹਨੇ ਰੋਕੀ?
ਵੀਰੇ, ਫੋਨ ਤੁਸੀਂ
ਮੇਰਾ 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 ਰੱਖ ਦੇ ਮੇਰਾ।
ਕਿਹਨੇ ਲਾਇਆ ਯਾਰ? ਤੁਸੀਂ ਲਾਇਆ ਨਾ?
ਇੱਕ ਮਿੰਟ ਹੋ ਜਾ ਵੀਰੇ, ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਮੈਂ ਫੋਨ ਲਾਇਆ?
ਤੁਸੀਂ ਖਾਕੀ ਪੈਂਟ ਤੇ ਆ।
ਨਹੀਂ, ਮੈਂ ਤਾਂ ਵੀਰੇ
ਗੱਡੀ ਕਿਉਂ ਰੋਕੀ ਆ?
ਓਏ ਉਹਦੇ
ਗੱਡੀ ਕਿਉਂ ਪਾਈ ਹੋਈ ਆ ਫਿਰ ਥੱਲੇ ਤੱਕ?
ਸਿਵਲ ਚ
ਨਹੀਂ ਜਾਣਾ ਹੁਣ ਨਹੀਂ ਅਸੀਂ ਸਿਵਲ ਚੋਂ।
ਤੁਸੀਂ ਕਾਲ ਦਿਖਾ ਲਓ, ਆਪਦੇ ਫੋਨ ਦੀ ਕਾਲ ਦਿਖਾ ਲਓ, ਲਾਸਟ ਕਾਲ, ਲਾਸਟ ਕਾਲ ਦਿਖਾ ਲਓ, ਫੋਨ ਦੀ ਲਾਸਟ ਕਾਲ ਦਿਖਾ ਲਓ।
ਮੁਲਾਜ਼ਮ ਹੋ, ਇਹ ਦੱਸੋ।
ਮੇਰੀ ਗੱਲ ਸੁਣੋ, ਐਵੇਂ ਉਹੀ ਗੱਲ ਨਹੀਂ ਕਰੀ।
ਮਾੜੀ ਜਿਹੀ ਵੀਡੀਓ ਬਣਾ ਦੇ, ਮੈਂ ਤੁਹਾਨੂੰ ਜਾਣਦਾ
ਇਹ ਉਹ ਬੰਦੇ ਨੇ ਸਾਰੀ ਵਰਦੀ ਦਾ ਥੱਲੇ ਤੱਕ ਗੈਟਅਪ ਤੁਹਾਡੇ ਮਹਿਕਮੇ ਵਾਲਾ ਪਾਇਆ ਤੇ ਮੁਲਾਜ਼ਮ ਹੋ।
ਮੈਂ ਜਾਣਦਾ ਹੀ ਨਹੀਂ ਉਹਨੂੰ ਕੌਣ ਆ।
ਅੱਛਾ, ਸਾਡੀ ਗੱਡੀ ਰੋਕ ਕੇ ਤੁਹਾਡੇ ਕੋਲ ਲਿਆ ਹੁਣ।
ਤੁਸੀਂ ਮੀਡੀਆ ਨੂੰ ਫੋਨ
ਜਿਹੜੇ ਮੈਂ ਕਿਹੜੇ ਕਿਹੜੇ ਲਾਇਆ ਪੁੱਛੋ ਕਿ ਕਾਲ ਤੇ ਕਿਹੜਾ ਉਹਨਾਂ ਦੀ ਮੀਡੀਆ ਤੁਸੀਂ ਮੀਡੀਆ ਵਾਲੇ ਉਹਦੀ ਕਾਲ ਤੇ ਚੜਾਓ ਤੁਸੀਂ।
ਇੱਧਰ ਲਿਆ ਯਾਰ।
ਉਹ ਵੱਡੇ ਵੀਰ
ਵੀਰੇ, ਬਹਿਸ ਨਾ ਕਰ।
ਧੱਕੇ ਨਾਲ ਬਣਾ ਰਹੇ ਹੋ ਤੁਸੀਂ ਯਾਰ।
ਪਹਿਲੀ ਵੀਡੀਓ ਦੇ ਵਿੱਚ ਨਾਲ
ਨਾਲ ਖੜਾ ਨਾ, ਨਾਲ ਤਾਂ ਆ ਵੀ ਖੜਾ
ਸਾਈਡ ਤੇ ਖੜੇ ਆ, ਕਿੰਨੇ ਖੜੇ ਆ ਨਾਲ ਆ ਨਾਲ
ਮੈਂ ਰੋਕਿਆ, ਮੈਂ ਹੁਣ
ਪਾਣੀ
ਸਾਈਡ ਤੇ ਖੜੇ ਉਹ ਤੁਸੀਂ ਤਾਂ ਇੱਥੇ ਖੜੇ ਸੀਗੇ, ਇੱਥੇ ਖੜੇ ਸੀ, ਠੀਕ ਆ ਨਾ?
ਆ ਦੇਖੀ।
ਤੁਸੀਂ ਨਾ ਨਾ ਨਾ, ਝੂਠ ਰੱਬ ਤੋਂ ਡਰੋ ਤੁਸੀਂ, ਗੁਰਦੁਆਰੇ ਦੀ ਸਹੁੰ ਖਾਓ।
ਖਾ ਲਓਗੇ ਗੁਰਦੁਆਰੇ। ਨਹੀਂ ਨਹੀਂ ਵੀ ਉਹ ਬੰਦੇ ਨੇ ਹੱਥ
ਗੁਰਦੁਆਰੇ ਦੀ ਸਹੁੰ ਖਾਓ ਵੀ ਉਹ ਬੰਦਾ ਇਹ ਹੱਥ ਨਹੀਂ
ਮੈਂ ਨਹੀਂ ਦਿੱਤਾ, ਮੈਂ ਰੋਕਿਆ।
ਨਹੀਂ, ਗੁਰਦੁਆਰੇ ਦੀ ਸਹੁੰ ਖਾਓ ਇੱਥੇ।
ਤੂੰ ਯਾਰ
ਬਾਈ ਜੀ, ਉਹ ਨਕਲੀ ਪੁਲਿਸ ਵਾਲਾ ਕਹਿ ਰਹੇ ਸੀ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦੇ ਡਿਊਟੀ ਕਰ ਰਿਹਾ ਹੈਗਾ। ਆ ਮੀਡੀਆ ਆਪ ਹੀ ਸੱਦ ਕੇ ਆਪ ਹੀ ਫਸ ਗਏ। ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ।
ਤੇ
ਹੁਣ ਦੇਖ,
ਖਾਕੀ ਪੱਗ ਬੰਨੀ ਤੇ ਖਾਕੀ ਪੈਂਟ ਪਾਈ ਹੈ, ਉਹੀ ਬੂਟ ਪਾਏ ਆ।
ਹਾਂਜੀ, ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ
ਹਾਂ,
ਮੈਂ ਤਾਂ ਬੰਦੇ ਇੱਥੇ ਹੋਰ ਦਸ ਬੰਦੇ ਇੱਥੇ ਖੜੇ ਹੋਣਗੇ।
ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਉਹ। ਆਹ ਹੁਣ ਇਹਨਾਂ ਤੋਂ ਹੁਣ ਗੁਰਦੁਆਰੇ ਦੀ ਸਹੁੰ ਖਵਾਓ।
ਮੈਂ ਜਾਣਦਾ ਨਹੀਂ ਉਹਨੂੰ,
ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ, ਗੁਰਦੁਆਰੇ ਦੀ ਸਹੁੰ ਖਾਂਦੇ ਹੋ, ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ, ਗੁਰਦੁਆਰੇ ਦੀ ਸਹੁੰ ਖਾਂਦੇ ਹੋ, ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ ਤੁਸੀਂ।
ਮੈਂ ਸਹੁੰ ਖਾਨਾ ਮੇਰੇ ਨਾਲ ਨਹੀਂ ਹੈਗਾ ਯਾਰ, ਕਮਾਲ ਆ। ਯਾਰ ਮੈਂ ਤੂੰ ਮੈਨੂੰ ਕਿਵੇਂ ਧੱਕੇ ਨਾਲ ਮਨਾ ਰਿਹਾ? ਤੂੰ ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ? ਤੂੰ ਤੂੰ ਮਿੱਤ ਕਰੋ,
ਆਪ ਹੀ ਤਾਂ ਕਿਹਾ ਸੀ ਪਹਿਲਾਂ। ਅੱਜ ਤਾਂ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਪਤਾ ਤੁਸੀਂ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ। ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ ਜੀ, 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 ਗੁਰਦੁਆਰੇ ਦੀ ਸਹੁੰ ਖਾਓ ਜੀ।
ਕੇਸ ਪਾਉਂਗਾ ਮੈਂ, ਕੇਸ ਮੈਂ ਪਵਾਉਂਗਾ। ਆ ਆ ਵੀਡੀਓ ਬਣਾਈ ਆ ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਂਗਾ ਮੈਂ, ਸਹੁੰ ਕਿਉਂ ਖਾਨਾ?
ਆ ਲਿਓ, ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਣ ਖਾਣ
ਮੇਰੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ। ਮੇਰੇ
ਗੁਰਦੁਆਰੇ ਦੀ ਸਹੁੰ ਖਾਓ ਜੀ,
ਭਾਈ ਜੀ ਸਵੇਰ ਦਾ ਮੈਂ ਕੱਲਾ ਡਿਊਟੀ ਤੇ ਆ, ਇੱਕ ਤਾਂ ਭੈਣ ਦੇ ਕੱਲੇ ਕੱਲੇ
ਗੁਰਦੁਆਰੇ ਦੀ ਸਹੁੰ ਖਾਓ ਜੀ,
ਦੇਖਿਓ ਵੀਰੇ,
ਡਿਊਟੀ ਤੇ ਨਹੀਂ ਨਾਲ ਮੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ ਉਹ।
ਗੁਰਦੁਆਰੇ ਦੀ ਸਹੁੰ ਖਾਓ ਜੀ। ਛੁੱਟੀ ਤੇ ਮੁਲਾਜ਼ਮ ਉਹ ਡਿਊਟੀ ਦਾ ਹੈ ਨਹੀਂ ਸੀ।
ਉਹ ਮੇਰੇ ਨਾਲ ਨਹੀਂ ਹੈਗਾ।
ਆ ਸ਼ਰੇਆਮ ਇੱਥੇ ਮੁੱਕਰ ਗਏ। ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ।
ਥੋੜਾ ਪਿੱਛੇ ਅਵਤਾਰ, ਪਿੱਛੇ ਹੋਈ ਥੋੜਾ।
ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ, ਆਪਦੇ ਜਾਲ 'ਚ ਹੀ ਫਸ ਗਏ।
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ ਵੀਹ ਹਜ਼ਾਰ ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈ। ਆਹ ਚਲਾਨ ਆ ਇਹਦਾ, ਆਹ ਚਲਾਨ ਆ ਇਹਦਾ,
ਚਲਾਨ ਭਾਵੇਂ ਦਸ ਹਜ਼ਾਰ ਦਾ ਹੋਰ ਕਰ ਦੋ ਜੀ, ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ।
ਉਹ ਕਹਿੰਦੇ ਡਾਕੂਮੈਂਟ, ਕਹਿੰਦੇ ਡਾਕੂਮੈਂਟ ਸਾਡੇ ਕੋਲ ਹੈਗੇ ਆ।
ਭਾਈ ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਣੀ ਆ,
ਕੋਈ ਡਾਕੂਮੈਂਟ ਨਹੀਂ। ਆਹ ਆਹ ਚਲਾਨ ਕੀਤਾ ਮੈਂ ਇਹਦਾ ਵੀਹ ਹਜ਼ਾਰ ਦਾ।
ਨਹੀਂ ਸਰ, ਉਹ ਜਿਹੜਾ ਬੰਦਾ ਟ੍ਰੈਫਿਕ ਵਾਲਾ ਡਿਊਟੀ ਕਰ ਰਿਹਾ,
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ।
ਨਹੀਂ, ਮੇਰੇ ਨਾਲ ਨਹੀਂ ਆਇਆ ਨਾ,
ਤੁਹਾਡਾ ਬੰਦਾ ਹੈ?
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਮੈਂ ਜਾਣਦਾ ਹੀ ਨਹੀਂ।
ਨਕਲੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ।
ਚਲੋ ਤੁਸੀਂ ਸਾਬਤ ਕਰ ਦਿਓ ਯਾਰ ਮੈਨੂੰ।
ਸਾਬਤ ਕੀ ਕਰਨਾ?
ਤੁਸੀਂ ਉੱਥੋਂ ਉੱਥੋਂ ਜਾ ਕੇ, ਹੈਲੋ, ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਤੋਂ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ।
ਵੀਡੀਓ ਵੀਡੀਓ ਵਿੱਚ ਆ ਦੋ ਦੋ ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ।
ਭਾਜੀ, ਤੁਹਾਡੇ ਕੋਲ ਤੁਹਾਡੇ ਕੋਲ ਵੀਡੀਓ ਹੈਗੀ ਸਟਾਰਟਿੰਗ ਦੀ, ਜਦੋਂ ਨਾਲ ਖੜਾ ਸੀ ਮੁੰਡਾ?
ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੇ ਕੋਲ।
ਬਾ- ਦਿਓ ਜੀ ਸਾਨੂੰ ਉਹ ਵੀਡੀਓ ਦਿਖਾਇਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ।
ਇਹਨਾਂ ਇਹਨਾਂ ਦੀ ਗੱਡੀ ਰੋਕੀ ਸੀ, ਜਾਲੀਆਂ ਲੱਗੀਆਂ ਹੋਈਆਂ ਸੀਗੀਆਂ, ਨੰਬਰ ਪਲੇਟਾਂ ਹਾਈ ਸਿਕਿਉਰਿਟੀ ਹੈਗੀਆਂ।
ਅਹ ਹਾਂਜੀ। ਹੂੰ ਹੂੰ
ਇਹ ਕਹਿੰਦੇ ਵੀ ਸਾਡੀ ਬਣੀ ਹੋਈ ਆ, ਫਲਾਣੀ ਜਗ੍ਹਾ ਤੇ ਪਈ ਆ, ਉੱਥੋਂ ਲਿਆਵਾਂ। ਮੈਂ ਕਿਹਾ ਵੀ ਤੁਸੀਂ ਮੈਨੂੰ ਆਪਣਾ ਮੈਸੇਜ ਚੈੱਕ ਕਰਾ ਦਿਓ ਜੇ ਤੁਹਾਡੀ ਅਪਲਾਈ ਆ, ਜਾਂ ਮੈਨੂੰ ਨੰਬਰ ਪਲੇਟ ਲਾ ਕੇ ਦਿਖਾ ਦਿਖਾ ਦਿਓ।
ਹੂੰ
ਇਹਨਾਂ ਨੂੰ ਦਸ ਪੰਦਰਾਂ ਦਿਨ ਪਹਿਲਾਂ ਮੈਂ ਛੱਡਿਆ ਸੀ, ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਇੱਕ ਅੱਧੇ ਦਿਨ ਚਲਾਵਾਂਗੇ। ਉਦੋਂ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ ਵੀਹ ਮਿੰਟ ਮੰਗਦੇ ਪਏ, ਕਹਿੰਦੇ ਵੀਹ ਮਿੰਟ ਦਿਓ, ਤੁਹਾਨੂੰ ਡਾਕੂਮੈਂਟ ਦੇ ਦੇਣੇ ਸਾਰੇ।
ਮੈਂ ਕਹਿੰਦਾ ਮੈਂ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਕੋਈ ਜੋ ਮਰਜ਼ੀ ਕਹਿਣ।
ਤੇ ਨਹੀਂ, ਉਹ ਨੌਜਵਾਨ ਕਹਿ ਰਿਹਾ ਜਾਲੀਆਂ ਲੱਗੀਆਂ।
ਝੂਠ ਬੋਲ ਰਿਹਾ ਭਾਜੀ।
ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ ਮੇਰੀ ਗੱਲ ਸੁਣੋ, ਜੇ ਮੈਂ ਵੀਹ ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ। ਤੇ ਉਹ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ,
ਮੈਂ ਤਾਂ ਉਹਨੂੰ ਕਿਹਾ ਵੀ ਪਰਮਿਸ਼ਨ
ਨਹੀਂ ਇਹਨਾਂ ਦੇ ਕਾਰਵਾਈ।
ਇੱਕ ਮਿੰਟ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਦਿਖਾ ਮੈਨੂੰ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਕਰ ਦਿਖਾ ਦਿਓ ਵੀ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਹਾਂ ਹੂੰ ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ ਵੀ ਆਉਂਦੇ।
ਇਹ ਤਾਂ ਭਾਜੀ ਦੇਖੋ, ਹੁਣ ਉਹ- ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ।
ਹਾਂ ਹੂੰ ਹੂੰ
ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ,
ਹੂੰ
ਜਾਨੋਂ ਮਾਰਨ ਦੀ ਧਮਕੀ ਕਿੰਨੇ ਦਿੱਤੀ ਸੀ?
ਡਾਕੂਮੈਂਟ। ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ ਪੰਜ ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕ- ਕਿਸ ਸੰਬੰਧ 'ਚ ਫੜੇਗਾ?
ਤੇ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਹੋ ਕਿ
ਕ- ਉਹ ਲਗਾ ਰਹੇ ਜਦੋਂ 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 ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ ਤਿੰਨ ਚਾਰ ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਜੀ।
ਰਿ- ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ। ਹੂੰ
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜੀ ਫੜ ਸਕਦੇ, ਜਿੰਨੇ ਮਰਜ਼ੀ ਲਗਾਵੇ।
ਹੁਣ ਤੂੰ ਚਲਾਨ ਕਰ ਰਹੇ ਹੋ ਉਹਨਾਂ ਦਾ?
ਮੈਂ ਕਰਤਾ ਹੋਇਆ ਚਲਾਨ ਭਾਜੀ।
ਕਿਸ ਚੀਜ਼ ਦਾ ਚਲਾਨ ਕੀਤਾ? ਕੀ ਚੀਜ਼?
ਹਾਈ ਸਿਕਿਉਰਿਟੀ ਪਲੇਟ ਦਾ, ਜਾਲੀਆਂ ਦਾ ਤੇ ਲਾਇਸੈਂਸ।
ਭਾਈ ਜੀ, ਉਹ ਸਮਾਂ ਮੰਗ ਰਹੇ ਤੁਹਾਡੇ ਕੋਲੋਂ ਵੀਹ।
ਨਹੀਂ, ਤੁਹਾਡੇ ਕੋਲ ਵੀਹ ਮਿੰਟ ਮੰਗ
ਮੈਂ ਵੀਹ
ਫਿਰ ਮੈਨੂੰ ਲਿਆ
ਰਹੇ।
ਮਿੰਟ ਮੰਗੇ ਆ ਜੀ, ਮੈਨੂੰ ਹਜੇ ਵੀ ਵੀਹ ਮਿੰਟ
ਕੇ ਦਿਖਾ ਦੇਣ। ਮੈਂ ਕਹਿੰਦਾ
ਹਾਂਜੀ, ਇੱਕ ਮਿੰਟ, ਤੁਹਾਡਾ ਕੀ ਕੀ ਨਾਮ ਕੀ ਹੈ
ਦਿੱਤੇ ਜਾਣ।
ਇੱਕ ਮਿੰਟ ਸਰ, ਕੀ ਨਾਮ ਹੈ
ਭਾਜੀ,
ਦੇਖੋ ਜੀ,
ਤੁਹਾਡਾ ਜੀ?
ਕੀ ਨਾਮ ਹੈ?
ਰਫਤਾਰ ਆਏ ਮੇਰਾ ਨਾਮ ਆ। ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, ਵੀਹ ਮਿੰਟ ਦਾ ਮੈਨੂੰ ਸਮਾਂ ਦਿਓ।
ਇੱਥੇ ਹੀ ਖੜੇ ਆ ਭਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਆ
ਗੱਡੀ ਵੀ ਇੱਥੇ ਖੜੀ ਆ, ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ? ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ ਜ਼ਿੰਮੇਵਾਰ ਹੈ?
ਜਦੋਂ ਪਿੱਛੇ
ਇਹ ਅਫਸਰਾਂ ਦੇ ਪੇਸ਼ ਹੋ ਕੇ ਦੱਸਣ। ਮੈਂ ਤਾਂ ਹੁਣ ਜਿਹੜੇ ਕਾਨੂੰਨ-
ਨਹੀਂ, ਉਹ ਅਫਸਰਾਂ ਨੂੰ ਦੱਸ, ਉਹਨਾਂ ਨੇ ਦੱਸਿਆ
ਦੇਖੋ ਵੀਰੇ,
ਮੈਂ ਤਾਂ ਯਾਰ
ਵੀ ਹੈ।
ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ।
ਮੇਰਾ ਮੇ- ਇੱਕ ਮਿੰਟ ਯਾਰ,
ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਂਦਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਦੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ ਐਸਐਸਪੀ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ? ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਜੋ ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਸਾਹਿਬ ਨੂੰ ਫੋਨ ਲਾਉਣ ਤੇ ਫੋਨ ਨੂੰ ਫੋਨ ਲਾ ਕੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਬਾਈ ਜੀ, ਮੈਂ ਨਹੀਂ ਛੱਡਦਾ।
ਤੁਸੀਂ ਫੋਨ ਲਾਓ ਨਾ ਫਿਰ ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ।
ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ ਵੀਹ ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਦ ਵੀ ਨੰਬਰ ਪਲੇਟ ਬਣੀ ਹੋਈ ਆ, ਵੀਹ ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ।
ਇਹ ਇਹ ਕਹਿੰਦੇ ਮੈਨੂੰ ਧਮਕੀ
ਸਮਾਂ ਨਹੀਂ ਦਿੱਤਾ ਮੈਨੂੰ ਆ।
ਭਾਜੀ, ਕਿੱਥੇ ਰਹਿੰਦੇ ਹੋ ਤੁਸੀਂ?
ਦਿੱਤੀ ਕਿ ਤੇਰਾ ਤੁਹਾਡਾ ਟਰੈਪ ਲਾਵਾਂਗੇ ਆਪਾਂ।
ਜੇ ਮੈਂ ਧਮਕੀ ਦਿੱਤੀ ਹੁੰਦੀ, ਇਹਨਾਂ ਨੇ ਮਿੰਟ ਮਾਰਨਾ ਹੀ, ਰਿਕਾਰਡ ਕਰਕੇ ਆਏ ਵੀ ਕਰ ਦੋ।
ਆਹ ਰਿਕਾਰਡਿੰਗ ਆ ਮੇਰੇ ਕੋਲ ਬਾਈ ਜੀ, ਰਿਕਾਰਡਿੰਗ ਆ।
ਅਗਲੀ ਗੱਲ, ਇਹ ਗੱਲ ਪਤਾ ਮੈਂ ਇਹਨਾਂ ਨੂੰ ਕਿਉਂ ਕਹੀ? ਮੈਂ ਕਿਹਾ ਵੀ ਤੁਸੀਂ ਪੰਜ ਪੰਜ ਸੌ ਰੁਪਈਆ ਲੈਂਦੇ ਹੋ, ਪੰਜ ਸੌ ਰੁਪਈਆ ਦੇ ਕੇ ਆ, ਇੱਥੇ ਬਹੁਤ ਬੰਦੇ ਇਹਨਾਂ ਤੋਂ ਜਾਂਦੇ ਆ ਬਾਈ।
ਕਿਹਨੇ ਲਿਆ? ਕਿਹਨੇ ਲਏ ਆ?
ਜੇ ਨਹੀਂ ਤੁਸੀਂ ਲਏ ਆ ਜੀ।
ਤੁਸੀਂ ਕਿੰਨੇ ਦਿੱਤੇ ਆ ਮੈਨੂੰ? ਕਦੋਂ ਲਏ ਆ?
ਹਾਂਜੀ
ਗੁਰਦੁਆਰੇ ਚੜ੍ਹ ਕੇ ਆਪਣੇ ਮਾਂ-ਬਾਪ ਦੀ ਸਹੁੰ ਖਾ ਕੇ ਕਹਿ ਦੋ,
ਬਾਈ, ਗੁਰਦੁਆਰੇ ਤਾਂ ਇੱਥੇ ਮੇਰੀ ਗੱਲ ਸੁਣੋ, ਰੱਬ ਨੂੰ ਤਾਂ ਅੱਜ ਕੱਲ੍ਹ ਟੱਬ ਦੱਸਦੇ ਆ।
ਚੜ੍ਹ ਕੇ ਕਹਿ ਦੋ ਵੀ ਮੈਂ ਨਹੀਂ ਜੇ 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 ਮੰਨ ਜੇ ਮੰਨਦੇ ਹੋ ਰੱਬ ਨੂੰ,
ਅੱਜ ਕੱਲ੍ਹ ਤਾਂ ਏਡੇ ਏਡੇ ਲੀਡਰ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ Punjab ਖਾ ਗਏ, ਇੱਥੇ ਤਾਂ ਪੰਜ ਸੌ ਰੁਪਏ ਦੀ ਗੱਲ ਆ ਬਾਈ, ਮੰਨ ਜਾਣਗੇ? ਮੈਨੂੰ ਦੱਸੋ ਤੁਸੀਂ ਜਿਹੜੀ ਗੱਲ ਆ।
ਹਾਂ, ਜੇ ਤੂੰ ਸੱਚਾ ਮਾਰੂ ਸਹੁੰ ਖਾ ਲਾ ਜਾਂ ਮੈਂ ਖਾਂਦਾ ਸਹੁੰ ਮੈਨੂੰ ਦੱਸੋ ਕਿੱਥੇ ਖਾਵਾਂ
ਜੇ ਸੱਚੇ ਹੁੰਦੇ, ਜੇ ਸੱਚੇ ਹੁੰਦੇ, ਬਾਈ ਜੀ ਨਾਲ ਆਇਓ। ਤੂੰ ਤੂੰ ਤੁਸੀਂ ਨਾ ਗੁੱਸਾ ਕਿਉਂ ਕਰਦੇ ਹੋ? ਸੱਚੀ ਹੋ ਤਾਂ ਸ਼ਾਂਤ ਰਹੋ।
ਮੈਂ ਯਾਰ, ਮੈਂ ਸਹੁੰ ਖਾਂਦਾ ਯਾਰ, ਮੈਨੂੰ ਦੱਸੋ ਮੈਂ ਕਿੱਥੇ ਸਹੁੰ ਖਾਵਾਂ?
ਦੇਖੋ ਜੀ, ਅਗਲੀ ਗੱਲ ਸੁਣੋ
ਇਲਜ਼ਾਮ ਲੱਗੇ ਜੀ ਪੰਜ ਸੌ ਰੁਪਏ ਦੇ।
ਕੋਈ ਲਾਈ ਜਾਣ, ਮੈਨੂੰ ਜਿੱਥੇ ਜਿੱਥੇ ਕਹਿਣ ਮੈਂ ਸਹੁੰ ਖਾਣ ਨੂੰ ਤਿਆਰ ਨਹੀਂ, ਇਹ ਖਾ ਲਵੇ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹ ਵੀ ਖਾਣਗੇ। ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਕੋਈ ਬੰਦਾ ਨਹੀਂ, ਸਾਡਾ ਬੰਦਾ ਨਹੀਂ ਹੈਗਾ।
ਮੈਂ ਕਿਹਾ ਸਰ ਜੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ, ਆਪਣਾ ਬੰਦਾ। ਆਹ ਖੜੇ ਆ ਜੀ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ, ਬੰਦੇ
ਕਿਹਨੇ ਕਿਹਾ ਆਪਣਾ ਬੰਦਾ? ਉਹ ਹੈਲੋ, ਕਿਹਨੇ ਕਿਹਾ
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ ਵੀਹ ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ ਵੀਹ ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਵੀਰੇ, ਮੈਂ ਤਾਂ ਕਰਨਾ ਹੀ ਆ, ਇਹ ਅੱਜ ਦਾ ਥੋੜੀ ਟਾਈਮ ਹੈ।
ਆਹ ਦੇਖੋ, ਤੇ ਮੈਂ ਵੀਹ ਮਿੰਟ ਦਾ ਸਮਾਂ ਮੰਗਿਆ ਸੀ, ਵੀਹ ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਨਾ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ। ਹਾਂ, ਜਾਲੀ ਤੋਂ ਵੀ ਕਿਹਾ। ਵੀ ਜਾਲੀਆਂ ਨਹੀਂ ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ?
ਕੀ ਨਾਮ ਹੈ ਨਹੀਂ, ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਕੀ ਨਾਮ ਕੀ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਚਲਾਨ ਵੀ ਕੱਟਦਾ ਜਿਵੇਂ ਤੁਹਾਨੂੰ।
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ, ਅਲੱਗ ਕਰ ਲੈ ਵਿੱਚ ਨਾ ਬੋਲ।
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, ਵੀਹ ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਲਾ ਕੇ ਸੱਦ ਲਿਆ ਮੀਡੀਆ, ਉਹ ਮੀਡੀਆ ਉਹ। ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਜਾਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਵੀਡੀਓ ਵਾਈਟ ਰੱਖੋ,
ਤੁਸੀਂ ਡਰ ਕਿਉਂ ਰਹੇ ਹੋ?
ਜਾਲੀਆਂ ਦਾ
ਡਰ
ਵੀਡੀਓ ਦੇਖੋ, ਵਾਈਟ
ਮੈਂ ਚਲਾਨ
ਕਿਉਂ ਰਹੇ ਹੋ?
ਰੱਖੋ ਬਸ।
ਕੀਤਾ ਬਾਈ ਜੀ, ਤੁਸੀਂ ਜਾਣਦੇ ਮੈਂ ਕਿਉਂ ਡਰਾਂ ਯਾਰ?
ਫਿਰ ਤੁਸੀਂ ਚਲਾਨ ਕੱਟੋ, ਮੈਨੂੰ ਵੀਹ ਮਿੰਟ ਦਾ ਸਮਾਂ ਦੇ ਦਿਓ ਤੇ ਵੀਹ ਮਿੰਟ ਦਾ ਸਮਾਂ ਦੇ ਦਿਓ ਤੇ ਇੱਥੇ ਹੀ ਸਰ ਖੜੇ ਆ, ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ
ਮੈਂ ਤੇਰੇ ਤੋਂ ਕਿਉਂ ਡਰਾਂ? ਬਾਈ ਜੀ, ਬਾਈ ਜੀ ਤੁਸੀਂ, ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਡਰਦਾ, ਤੇਰੇ ਤੋਂ ਮੈਂ
ਪਰਮਾਤਮਾ ਤੋਂ ਡਰੋ ਜੀ, ਮੇਰੇ ਤੋਂ ਨਾ ਡਰੋ, ਪਰਮਾਤਮਾ ਤੋਂ ਡਰੋ।
ਤੁਸੀਂ ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਓ ਵੀ ਇਹਨੂੰ ਦੱਸ ਕੇ ਫਿੱਟ ਹੈ ਕਿ ਨਹੀਂ?
ਉਹ ਮੈਂ ਬੱਚੇ ਨੂੰ
ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਵੀ ਪੁੱਛੋ ਨਾ।
ਵੀਡੀਓ ਚੱਲਦੀ ਤੇ ਫੋਨ
ਸਾਰੇ
ਨਹੀਂ, ਸਾਰੇ ਸਾਹਮਣੇ ਚੱਲ ਕੇ ਸਾਰੇ ਸਾਹਮਣੇ ਚੱਲ ਕੇ
ਲਾ ਲਓ ਜੀ। ਨਹੀਂ ਹੋਊਗਾ ਸਾਰੇ ਸਾਹਮਣੇ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਫੋਨ
ਲੱਗ ਯਾਰ, ਮੈਂ ਕਰਦਾ ਕੋਈ ਗੱਲ ਨਹੀਂ, ਗੱਲ ਬਣਿਆ ਨਾ ਕਰਦੇ ਨੇ ਭਾਵਾਂ ਦਾ ਬਾਈ ਜੀ ਕਰਵਾ ਪੰਜਾਬੀ
ਧਮਕੀ ਕਿਉਂ ਦਿੰਦੇ ਹੋ ਜੀ? ਧਮਕੀ ਕਿਉਂ ਦਿੰਦੇ ਹੋ?
ਆਪਣਾ ਨਾਮ ਬੋਲੋ ਨਾ, ਕੀ ਹੈ
ਕਿੱਥੇ ਫੜਨੀ ਧਮਕੀ ਕਿਉਂ ਦੇ ਰਹੇ ਵੀ ਧਰਾਵਾਂ ਲਾਊਗਾ, ਐਂ ਕਰੂਗਾ।
ਲਾਊਗਾ ਤਾਂ ਖੜਾ ਹੋਣਾ।
ਆਹ ਦੇਖ ਲਓ, ਆਹ ਹੁਣ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਿਹਾ।
ਤੂੰ ਮੇਰੇ ਲਈ ਕਰਾਉਣ ਲੱਗ ਪਿਆ
ਨਹੀਂ ਲਾ ਲਓ, ਕੋਈ ਗੱਲ ਨਹੀਂ।
ਕਰਦੇ ਨਹੀਂ ਗੱਲ ਤਾਂ ਨਹੀਂ ਹੈਗੀ ਉਹ ਗੱਲ ਕੋਈ
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਭਾਈ ਜੀ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ,
ਸਾਰਾ ਕੁਝ ਹੈਗਾ ਜੀ, ਪੂਰਾ ਇੰਸ਼ੋਰੈਂਸ ਹੈਗਾ
ਲਿਆਓ ਚੈੱਕ ਕਰਾਓ।
ਮੇਰੇ ਕੋਲ ਨਹੀਂ ਹੈਗਾ ਕੁਛ।
ਮੇਰੇ ਕੋਲ ਹੈ,
ਨਹੀਂ, ਗੱਡੀ ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਹਾਂਜੀ, ਜਾਓ ਲੈ ਕੇ
ਮੇਰੀ ਨਹੀਂ ਗੱਡੀ ਵੀਰੇ, ਮੇਰੀ
ਗੱਡੀ ਮੇਰੀ ਹੈ।
ਆਓ।
ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ? ਪਹਿਲਾਂ ਮੈਨੂੰ ਆਏਂ ਦੱਸੋ।
ਨੰਬਰ ਪਲੇਟ ਬਾਹਰ ਜਾਓ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨੀ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਲਿਆਓ, ਦਿਖਾਓ। ਆ ਸਾਰੇ ਜਣੇ ਖੜੇ ਲਿਆਓ ਲਿਆਓ।
ਲਿਆਓ ਲਿਆਓ, ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ ਲੈ ਆਉਣਾ, ਮੈਂ ਹੁਣੇ ਕੱਢ ਕੇ ਦਿਖਾ ਦਿੰਦਾ। ਆ ਯਾਰ, ਇਹ ਵੀ ਕੋਈ ਗੱਲ ਨਹੀਂ।
ਉਹ ਰੁਕ ਜਾ ਯਾਰ ਇੱਕ ਮਿੰਟ ਯਾਰ,
ਉਹ ਭਾਈ
ਜਾਣ ਦੇ ਵੀਰੇ, ਆ ਜਾਓ ਯਾਰ। ਉਹ ਯਾਰ ਮੈਨੂੰ ਚੀਜ਼ ਦਾ ਬਾਬੇ ਨਹੀਂ ਪਤਾ ਯਾਰ।
ਆ ਤੁਸੀਂ ਮੁਲਾਜ਼ਮ ਹੋ?
ਨਹੀਂ ਨਹੀਂ ਸਰ, ਮੈਂ ਮੁਲਾਜ਼ਮ ਕਿੱਥੇ ਆ?
ਫਿਰ ਨਾਲ
ਰੋਕਿਆ ਤੁਸੀਂ ਆ ਵੀਰੇ।
ਨਹੀਂ, ਫਿਰ ਡਿਊਟੀ ਇੱਥੇ ਤੁਸੀਂ, ਇੱਕ ਮਿੰਟ, ਤੁਸੀਂ ਤੁਸੀਂ ਮੁਲਾਜ਼ਮ ਹੋ ਜੀ?
ਵੀਰੇ ਮੈਂ ਨਹੀਂ ਰੋਕਿਆ ਵੱਡੇ ਵੀਰ ਜੀ, ਹੱਥ ਤੁਸੀਂ ਦਿੱਤਾ। ਮੈਂ ਨਹੀਂ ਦਿੱਤਾ ਵੀਰ ਜੀ, ਮੈਂ ਵੱਡੇ ਵੀਰੇ ਮੁਲਾਜ਼ਮ ਨਹੀਂ ਹੈ। ਫਿਰ ਤੁਸੀਂ ਨਾਲ ਕਿਉਂ ਖੜਾ ਮੈਂ ਡਿਊਟੀ ਨਹੀਂ ਵੀਰ ਜੀ, ਮੈਂ ਤਾਂ ਦੇਖ ਰਿਹਾ ਸੀ ਤੁਹਾਨੂੰ।
ਤੇ ਡਿਊਟੀ ਇੱਥੇ ਕਰ ਰਹੇ ਹੋ ਫਿਰ ਤੁਸੀਂ? ਤੇ ਤੁਹਾਨੂੰ ਪਰਮਿਸ਼ਨ ਤੁਹਾਨੂੰ ਪਰਮਿਸ਼ਨ ਕਿਹਨੇ ਦਿੱਤੀ ਉੱਥੇ ਤੁਸੀਂ ਟ੍ਰੈਫਿਕ?
ਤੁਸੀਂ ਹੱਥ ਦਿੱਤਾ ਹੀ ਮੈਂ ਤਾਂ ਵੀਰ ਜੀ
ਮੇਰੇ ਕੋਲ ਸ਼ੋਰਟ ਹੈਗੇ, ਵੀਡੀਓ ਹੈਗੀ ਮੇਰੇ ਕੋਲ ਸਾਰੀ।
ਕਿਹੜੀ? ਤੁਸੀਂ ਵਰਦੀ ਪਾਈ ਹੋਈ ਆ। ਉਹ ਵੱਡੇ ਵੀਰੇ ਮੈਂ ਤਾਂ ਇੱਧਰ ਆਇਆ ਮੈਂ ਸੇਵਾ ਦੇ ਤੌਰ ਤੇ ਆ ਸੀ, ਮੈਂ ਨਹੀਂ ਦਿੱਤਾ ਵੱਡੇ
ਨਾ ਤੁਸੀਂ ਹੱਥ ਦਿੱਤਾ ਵੀਰੇ, ਹੱਥ ਦਿੱਤਾ।
ਆ ਤੁਹਾਨੂੰ
ਵੀਰ ਜੀ ਹੱਥ।
ਭਰਾ ਸਾਨੂੰ ਰੋਕਿਆ ਲੈ, ਸਾਨੂੰ ਨਹੀਂ ਪਤਾ ਹੈਗਾ ਹੱਥ ਦਿੱਤਾ ਦਾ।
ਦੇਖੋ ਜੀ, ਗੱਲ ਆਇਆ ਨਾਲ ਇਹਨਾਂ ਨੇ ਨਕਲੀ ਮੁਲਾਜ਼ਮ ਖੜਾਇਆ ਹੋਇਆ ਸੀਗਾ।
ਥੋੜਾ ਕੋਲ ਕਰ ਲਓ।
ਉਹ ਨਕਲੀ ਮੁਲਾਜ਼ਮ ਨੇ ਗੱਡੀ ਨੂੰ ਹੱਥ ਦੇ ਕੇ ਆਪਣੀ ਗੱਡੀ ਰੋਕੀ। ਉਸ ਤੋਂ ਬਾਅਦ ਇਹਨਾਂ ਨੇ ਖੁੰਦਕ ਦੇ ਵਿੱਚ ਚਲਾਨ ਕੱਟਿਆ ਤੇ ਜਦੋਂ ਨਕਲੀ ਮੁਲਾਜ਼ਮ ਨੂੰ ਮੈਂ ਫੜਿਆ ਵੀ ਆ ਭਾਈ, ਪਹਿਲਾਂ ਉਹਨੀ ਵੀਡੀਓ ਬਣਾਈ, ਉਹੀ ਨਾਲ ਖੜਾ ਸੀ, ਤੇ ਉਸ ਤੋਂ ਬਾਅਦ ਉਹ ਨਕਲੀ ਮੁਲਾਜ਼ਮ ਇਹਨਾਂ ਨੇ ਭਜਾਦਾ, ਕਹਿੰਦੇ ਭੱਜ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਝੂਠ ਬੋਲ ਰਹੇ ਆ ਇੱਥੇ ਖੜ ਕੇ, ਨਾ ਇਹਨਾਂ ਨੂੰ ਰੱਬ ਦਾ ਡਰ ਆ। ਮੈਂ ਡੀਆਈਜੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕੋਈ ਨਾ ਕੋਈ ਕਾਰਵਾਈ ਕਰੋ ਜੀ। ਆਮ ਜਨਤਾ ਜਿਨ੍ਹਾਂ ਨੂੰ ਇਹਨਾਂ ਦੇ ਕੋਲ ਆ ਕੇ ਸੇਫ ਮਹਿਸੂਸ ਕਰਨਾ ਚਾਹੀਦਾ, ਅੱਜ ਆਮ ਲੋਕ ਇਹਨਾਂ ਤੋਂ ਡਰ ਰਹੇ ਆ ਜੀ।
ਅਵਤਾਰ ਜੀ, ਇੱਕ ਇੱਕ ਗੱਲ ਦੱਸਿਓ, ਏਐਸਆਈ ਨੇ ਚਲਾਨ ਕੱਟਣਾ ਸੀ ਕਿ ਤੁਹਾਨੂੰ ਰੋਕਿਆ ਸੀ ਕਿ ਕੋਈ ਮੁਲਾਜ਼ਮ ਹੈਗਾ ਸੀ ਇਹਨਾਂ ਦੇ ਨਾਲ ਕੋਈ?
ਇਹਨਾਂ ਦੇ ਨਾਲ ਜੀ ਇੱਕ ਮੁਲਾਜ਼ਮ ਸੀਗਾ, ਉਹ ਸੀ ਨਕਲੀ ਮੁਲਾਜ਼ਮ, ਉਹਨੇ ਸਾਨੂੰ ਰੋਕਿਆ ਤੇ ਅਫਸਰ ਹੁਣ ਝੂਠ ਬੋਲ ਰਹੇ ਆ। ਜਦੋਂ ਇਹਨਾਂ ਨੇ ਮੀਡੀਆ ਵੀ ਆਪ ਬੁਲਾਇਆ ਫੋਨ ਕਰਕੇ, ਤੇ ਜਦੋਂ ਆਪਦੇ ਜਾਲ ਚ ਆ ਫਸ ਕੇ ਫੇਰ ਇਹਨਾਂ ਨੇ ਉਹ ਨਕਲੀ ਪੁਲਿਸ ਵਾਲਾ ਭਜਾ
ਉਹਨਾਂ ਨੇ ਲਾਸਟ ਕਾਲ ਵੀ ਨਹੀਂ ਚੈੱਕ ਕਰਵਾਉਣ ਦਿੱਤੀ ਉਹ ਬੰਦੇ ਨੇ,
ਤੇ ਲਾਸਟ ਕਾਲ ਵੀ ਨਹੀਂ ਚੈੱਕ ਕਰਾਈ, ਕਿਉਂਕਿ ਕਾਲ ਉਹੀ ਬੰਦੇ ਨੇ ਲਾਈ ਸੀ।
ਭੱਜ ਗਏ ਜੀ ਉਹ।
ਉਹ ਭੱਜ ਗਏ।
ਉਹ ਭੱਜ ਗਿਆ ਜੀ ਹੁਣ ਇੱਥੋਂ।
ਕੋਈ ਪੁਲਿਸ ਵਾਲਿਆਂ ਦੀਆਂ ਇੰਨੀ ਪਬਲਿਕ ਖੜੀ ਆ, ਇਹਨਾਂ ਨੂੰ ਕਿਸੇ ਨੂੰ ਪੁੱਛ ਸਕਦੇ ਹੋ। ਸਵੇਰ ਦਾ ਮੈਂ ਇਕੱਲਾ ਡਿਊਟੀ ਕਰ ਰਿਹਾ, ਮੇਰੇ ਨਾਲ ਕੋਈ ਮੁਲਾ- ਕੋਈ ਨਕਲੀ ਪੁਲਿਸ ਵਾਲਾ ਨਹੀਂ, ਕੋਈ ਕੁਝ ਨਹੀਂ ਹੈਗਾ।
ਤੇ ਸਰ ਤੁਹਾਨੂੰ ਮੁਲਾ- ਤੁਹਾਨੂੰ ਤੁਹਾਨੂੰ ਮੁਲਾਜ਼ਮ
ਆ ਆ ਇੰਨੀ ਪਬਲਿਕ ਖੜੀ ਆ, ਇਹਨਾਂ ਨੂੰ ਤੁਸੀਂ ਮੇ- ਮੇਰੇ ਤੇ ਵਿਸ਼ਵਾਸ ਨਾ ਕਰੋ, ਲੋਕਾਂ ਤੇ ਵਿਸ਼ਵਾਸ ਕਰੋ।
ਤੇ ਤੁਹਾਨੂੰ ਮੁਲਾਜ਼ਮ ਨਹੀਂ ਮਿਲਿਆ ਜੀ ਨਾਲ ਕੋਈ?
ਮੁਲਾਜ਼ਮ ਛੁੱਟੀ ਤੇ ਅੱਜ, ਮੈਂ ਇਕੱਲਾ ਡਿਊਟੀ ਕਰ ਰਿਹਾ।
ਤੇ ਕਿੰਨੇ ਮੁਲਾਜ਼ਮ ਹੁੰਦੇ ਅੱਗੇ ਨਾਲ?
ਠੀਕ ਹੈ ਜੀ
ਮੇਰੇ ਨਾਲ ਇੱਕ ਲੇਡੀ ਕਾਂਸਟੇਬਲ ਸਿਕਿਉਰਿਟੀ। ਉੱਤੋਂ ਆ ਕੇ ਧਮਕੀ ਦੇ ਕੇ ਕਹਿੰਦਾ ਕਹਿੰਦਾ ਜੇ ਮੇਰਾ ਚਲਾਨ ਕੀਤਾ ਤੈਨੂੰ ਮੈਂ ਆ ਦੂਜਾ ਕਰੂੰਗਾ, ਟਰੈਪ ਲਾ ਕੇ ਫੜੂੰਗਾ ਪੰਜ ਦਿਨਾਂ ਦੇ ਵਿੱਚ ਵਿੱਚ।
ਅੱਛਾ ਜੀ, ਗੱਲ ਭਾਜੀ ਬਾਈ ਬਾਈ ਫਰੇਮ ਰੱਖੋ ਯਾਰ।
ਮੂੰਹ ਵਾਲੀ ਗੱਲ ਹੋ ਕੇ ਗੱਲ ਕਰਦੇ ਆ, ਮੂੰਹ ਨਾਲ ਗੱਲ ਕਰਦੇ ਆ, ਰੋਕੋ
ਭਾਈ ਜੀ ਆ
ਆਪਣਾ ਚਲਾਨ ਕਰਾਓ ਪਹਿਲਾਂ।
ਭਾਈ। ਸਾਡੀ ਗੱਡੀ ਤੇ ਨੰਬਰ ਪਲੇਟ ਵੀ ਆ, ਸਰਕਾਰੀ ਨੰਬਰ ਪਲੇਟ ਬਣੀ ਹੋਈ ਆ, ਤੇ ਇੱਥੇ ਦੁਕਾਨ ਤੇ ਮੈਂ ਲਵਾਉਣ ਆਇਆਗਾ।
ਮੈਂ ਕਰ ਲੂੰਗਾ, ਮੈਂ ਵਾਰੀ ਸਿਰ ਕਰਨਾ।
ਤੇ ਜੇ ਮੇਰੀ ਨੰਬਰ ਪਲੇਟ ਨਾ ਬਣੀ ਹੋਵੇ, ਸਰਕਾਰੀ ਦੁਕਾਨ ਤੇ ਨਾ ਪਈ ਹੋਵੇ, ਮੇਰੀ ਗੱਡੀ ਬੌਂਡ ਕਰ ਦਿਓ। ਹੋਰ ਦੱਸੋ ਯਾਰ, ਇੱਥੇ ਦੁਕਾਨ ਤੇ ਤਾਂ ਮੈਨੂੰ ਜਾ ਲੈਣ ਤੋਂ, ਨੰਬਰ ਪਲੇਟ ਲਵਾਉਣ ਹੀ ਆਇਆ ਮੈਂ ਅੱਜ, ਅੱਜ ਹੀ ਘੇਰ ਲਿਆ। ਦੱਸੋ,
ਭਾਈ ਜੀ, ਉਹ ਟਾਈਮ ਮੰਗਦੇ ਪਏ ਤੁਹਾਡੇ ਕੋਲੋਂ ਤੇ ਫਿਰ ਤੁਸੀਂ ਕੀ ਕਹਿ ਰਹੇ ਹੋ?
ਟਾਈਮ ਵੀਹ ਮਿੰਟ ਮੰਗਦਾ, ਵੀਹ ਮਿੰਟ।
ਇਹਨਾਂ ਨੇ ਕੋਈ ਖੜ ਜਾ ਯਾਰ, ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਮੈਂ ਇਹਨਾਂ ਨੂੰ ਰੋਕਿਆ ਸੀਗਾ, ਇਹ ਕਹਿੰਦੇ ਵੀ ਅਸੀਂ ਇੱਕ ਦੋ ਦਿਨ ਚ ਲਵਾ ਲਾਂਗੇ।
ਚਾਰ ਦਾ ਉੱਪਰ।
ਇਹਨਾਂ ਨੇ ਕੋਈ ਪਲੇਟ ਨਹੀਂ ਲਵਾਈ ਨਾ ਇਹਨਾਂ ਦੀ
ਪੰਦਰਾਂ ਦਿਨ ਪਹਿਲਾਂ, ਇੱਧਰ ਗੱਲ ਸੁਣ ਲਓ ਜੀ,
ਇੱਕ ਮਿੰਟ ਵੀਰੇ,
ਇਹਨਾਂ ਦੀ ਪਲੇਟ ਬਣੀ ਹੋਈ ਹੋਈ ਜੇ ਬਣੀ ਹੋਈ ਹੈ ਇਹ
ਪੰਦਰਾਂ ਦਿਨ ਪਹਿਲਾਂ ਮੈਂ ਮੋਹਾਲੀ
ਇੱਕ ਮਿੰਟ
ਯਾਰ
ਬੰਦੀ ਸਿੰਘਾਂ ਵਾਲੇ
ਇੱਕ ਮਿੰਟ
ਜਾਂ ਤਾਂ ਆਪ ਬੋਲ ਰਿਹਾ ਜਾਂ ਮੇਰੇ ਨਾਲ ਬੋਲ ਰਿਹਾ।
ਮੋਰਚੇ ਤੇ ਸੀ।
ਇੱਕ ਮਿੰਟ ਸਰ, ਤੁਸੀਂ ਬੰਦਾ ਰੋਕਿਆ, ਹਾਂਜੀ, ਇਹ ਕੀ ਗੱਲ?
ਜਾਂ ਤੂੰ ਬੋਲ ਮੈਂ ਤੂੰ ਰੋਕਿਆ, ਨੰਬਰ ਪਲੇਟ ਪਿੱਛੇ ਜਾਲੀਆਂ ਲੱਗੀਆਂ ਹੋਈਆਂ ਗੱਡੀ।
ਹਾਂਜੀ
ਇਹ ਕਹਿੰਦਾ ਵੀ ਮੈਨੂੰ ਖਤਰਾ ਵਾ, ਮੈਨੂੰ ਮੈਂ ਤਾਂ ਜਾਲੀਆਂ ਲਾਣੀਆਂ, ਮੈਨੂੰ ਅਫਸਰਾਂ ਨੇ ਪਰਮਿਸ਼ਨ। ਮੈਂ ਕਿਹਾ ਵੀ ਰਿਟਰਨ ਪਰਮਿਸ਼ਨ ਦਿਖਾ ਦਿਓ। ਕਹਿੰਦੇ ਰਿਟਰਨ ਪਰਮਿਸ਼ਨ ਨਹੀਂ ਹੁੰਦੀ ਸਾਡੇ ਕੋਲ, ਤਾਂ ਇਦਾਂ ਹੀ ਆ। ਮੈਂ ਕਿਹਾ ਵੀ ਇਦਾਂ ਨਹੀਂ ਹੋ।
ਵੀਰੇ, ਉਹ ਜਿਹੜਾ ਆਪਾਂ ਲਰਨਿੰਗ ਲਾਇਸੈਂਸ ਬਣਾਉਂਦੇ ਆ, ਉਸ ਤੋਂ ਬਾਅਦ ਪੱਕਾ ਕਿੰਨੇ ਦਿਨਾਂ ਬਾਅਦ ਅਪਲਾਈ ਹੁੰਦਾ
ਹਾਂ, ਤਿੰਨ ਮਹੀਨੇ ਬਾਅਦ ਜਾਂ ਚਾਲੀ ਦਿਨ ਬਾਅਦ, ਚਾਲੀ ਦਿਨ ਬਾਅਦ।
ਹੈ? ਤੇ ਫਿਰ ਤੁਸੀਂ ਕਿੱਦਾਂ ਸਾਡਾ ਕਰ ਸਕਦੇ ਹੋ ਦੱਸੋ?
ਆਹੋ, ਉਹਦਾ ਉਹਦਾ ਵੀ ਅੱਗੇ ਪਿੱਛੇ ਐਲ ਪਲੇਟ ਲੱਗੀ ਆ।
ਵੀਰੇ।
ਨਹੀਂ, ਤੁਸੀਂ ਲਾਇਸੈਂਸ ਤਾਂ ਕਹਿੰਦੇ ਹੋ ਨਾ।
ਨਹੀਂ ਨਹੀਂ।